ਇੰਜਣ ਨੇ ਕਰਨਾ ਯਾਰ, ਤੂੰ ਹੀ ਮੱਥਾ ਮਾਰੀ ਜਾਂਦਾ।
ਉਹ ਮੈਂ ਕਿਹਦੇ ਦੰਦੀ ਵਰਦਿਆ ਮੈਂ ਚੋ।
ਦਵਾ ਦਾ ਵੱਢ ਕੇ ਪਰੇ ਕਰ, ਸਾਡਾ ਕੰਮ ਖੜਾ।
ਉਹ ਮੈਂ ਯਾਰ ਹੁਣ ਤੋਂ ਤੇ ਨਾ ਮੇਰੇ ਸ਼ਾਲੇ ਦਾ। ਬਾਈ ਕਿੰਨੇ ਕੁ ਦਾ ਜਗਾੜ ਆ ਯਾਰ? ਮੈਨੂੰ ਤਾਂ ਕਬਾੜ ਹੀ ਲੱਗਦਾ ਯਾਰ ਇਹ।
ਦਸ ਕੁ ਲੱਖ ਦਾ ਟਰੈਕਟਰ ਆ ਤੇ ਵੀਹ ਲੱਖ ਦਾ ਆਹ ਲੱਖ ਦਾ ਰੀਪਰ ਹੈ, ਦਸ ਲੱਖ ਦਾ ਟਰੈਕਟਰ ਹੈ
ਮੈਥੋਂ ਚੱਲ ਪੂ ਯਾਰ ਫਿਰ ਇਹ?
ਤੇ ਦਸ ਹਜ਼ਾਰ ਰੁਪਇਆ ਵੀਹ ਹਜ਼ਾਰ ਉਹਦਾ ਸੀਜ਼ਨ ਦਾ ਬੰਦੇ ਦਾ,
ਉਹ ਇੱਕ ਵਾਰ ਤਾਂ ਹੈਗਾ ਯਾਰ, ਉਹ ਲਈ ਫਿਰਦੇ ਹੋ ਤੁਸੀਂ। ਲੈਣਾ ਪਊ ਮੈਨੂੰ, ਚਲਾਉਣਾ ਪਊ ਯਾਰ ਇਹ। ਪੁਰਜਿਆਂ ਦਾ ਵਾਹਵਾ ਵੱਡਾ ਲੱਗਦਾ ਯਾਰ। ਮੈਂ ਸਟੀਅਰਿੰਗ ਘੁਮਾ ਕੇ ਦੇਖ ਲਾਂ। ਠੀਕ ਹੈ ਯਾਰ। ਆ ਜੱਟ ਵੀ ਬਾਈ ਬਾਹਲਾ ਵੱਡਾ ਲਵਾਈ ਫਿਰਦੇ ਹੋ ਯਾਰ। ਉਹੀ ਬੰਬ ਬੰਨੀ ਫਿਰਦੇ ਹੋ ਮਗਰ।
ਪੰਜਾਹ ਹਜ਼ਾਰ ਦਾ ਡੈਕ ਹੈ।
ਓਏ ਉਨੀ ਦਾ ਟਰੈਕਟਰ ਨਹੀਂ ਯਾਰ ਤੁਹਾਡਾ। ਚੱਲ ਬਾਈ ਫਿਰ ਆਪਾਂ ਸੌਦਾ ਖੇਤ ਹੀ ਕਰਦੇ ਆਂ, ਲੈ ਜਾ ਯਾਰ। ਮਾਰ ਸ਼ਹਿਰ ਯਾਰ। ਮੈਂ ਫਿਰ ਖੇਤ ਹੀ ਆਉਂਗਾ। ਆ ਪੱਤਰੀਆਂ ਦੇ ਕੇ ਮੈਂ ਕਬਾੜ ਚ।
ਇੱਥੇ ਹੀ ਸੌਦਾ ਕਰ ਲਾ,
ਨਹੀਂ ਯਾਰ, ਇੱਥੇ ਉੱਥੇ ਨਹੀਂ ਕਰਦਾ ਤੂੰ ਮੈਨੂੰ।
ਤਿੰਨ ਲੱਖ ਚ ਰੱਖ ਲਾ ਠੇਕੇ ਤੇ,
ਉਹ ਤਿੰਨ ਲੱਖ ਤਾਂ ਯਾਰ ਮੈਂ ਕਿਹੜਾ ਇਹ ਕਬਾੜ ਚ ਵੇਚਣਾ, ਕਬਾੜ ਦਾ ਰੇਟ ਆ ਯਾਰ ਇਹ ਤਾਂ। ਆ ਯਾਰ ਬੁੜੇ ਕਿੰਨਾ ਵੇਚਾਂ ਮੈਂ?
ਤੇ ਸਿੱਧੀ ਕਰਾ ਕੇ ਕਸਾਂਗੇ, ਪੰਦਰਾਂ ਮਹੀਨਾ ਵੇਚੇ।
ਉਹ ਆਈਂ ਵੇਚੀ ਚੱਲਾਂਗੇ ਹੌਲੀ ਹੌਲੀ ਖੋਣ ਖੋਣ ਕੇ ਆਪਾਂ। ਚੱਲ ਯਾਰ ਕੋਈ ਨੀ, ਤੂੰ ਖੇਤ ਜਾ, ਆਪਾਂ ਕਰਦੇ ਆਂ ਸੌਦਾ, ਕੋਈ ਨਹੀਂ। ਹਾਂ ਚੱਲ ਯਾਰ। ਥੱਲੇ ਧਰ ਲਾ, ਥੱਲੇ ਉੱਤਰ ਯਾਰ, ਐਂ ਜੁੱਤੀਆਂ ਜੇ ਕੱਢੀ।